ਪਿਆਰੇ ਸਰੋਤਿਓ, ਮੈਂ Dr Malkeet Singh Patti short video ਦੇ ਵਿੱਚ ਤੁਹਾਨੂੰ ਥੋੜ੍ਹਾ ਦੱਸਦਾ ਕਿ ਗਰਮੀ ਜਿਵੇਂ ਪੂਰੇ ਜ਼ੋਰਾਂ 'ਤੇ ਹੈ ਔਰ ਇਹ ਸਾਡੇ ਸਰੀਰ ਨੂੰ ਬਹੁਤ ਨੁਕਸਾਨ ਪਹੁੰਚਾਉਂਦੀ ਹੈ। ਪਾਣੀ ਘੱਟ ਹੁੰਦਾ, ਜਦੋਂ ਅਸੀਂ ਪੱਖੇ ਥੱਲੇ ਬੈਠਦੇ ਹਾਂ, ਏਸੀ ਥੱਲੇ ਬੈਠਦੇ ਹਾਂ, ਉਹਦੇ ਨਾਲ ਵੀ ਸਾਡੇ ਸਰੀਰ ਨੂੰ ਪਾਣੀ ਦੀ ਕਮੀ ਹੁੰਦੀ ਹੈ। ਅਗਰ ਅਸੀਂ ਸਾਰਾ ਦਿਨ ਫਿਰ ਪਾਣੀ ਪੀ ਜਾਵਾਂਗੇ ਤਾਂ ਸਾਨੂੰ ਕਾਫੀ ਪੌਸ਼ਟਿਕ ਤੱਤਾਂ ਦੀ ਕਮੀ ਹੋ ਜਾਂਦੀ ਹੈ। ਫਿਰ ਕੀ ਕਰਦੇ ਕਿ ਅਸੀਂ ਕਈ ਵਾਰੀ ਕੋਲਡ ਡਰਿੰਕ ਜਾਂ ਬਜ਼ਾਰੀ ਡੱਬਾ ਬੰਦ ਜੂਸ ਜਾਂ ਕੋਈ ਸ਼ਰਬਤ ਵਗੈਰਾ ਲੈਂਦੇ ਹਾਂ। ਉਹ ਸ਼ਰਬਤ, ਕੋਲਡ ਡਰਿੰਕ ਜਾਂ ਬਜ਼ਾਰੀ ਜਿਹੜੇ ਡੱਬਾ ਬੰਦ ਜੂਸ ਨੇ, ਉਹ ਸਾਡੀ ਸਿਹਤ ਲਈ ਬਹੁਤ ਹੀ ਨੁਕਸਾਨਦਾਇਕ ਹੁੰਦੇ ਆ ਅਗਰ ਜ਼ਿਆਦਾ ਮਾਤਰਾ ਦੇ ਵਿੱਚ ਲਏ ਜਾਣ। ਸੋ ਕੋਸ਼ਿਸ਼ ਕਰੋ ਕਿ ਕੁਦਰਤੀ ਤੌਰ 'ਤੇ ਜਿਵੇਂ ਨਿੰਬੂ ਪਾਣੀ, ਦਹੀਂ ਦੀ ਲੱਸੀ ਜਾਂ ਕੱਚੀ ਲੱਸੀ ਜਿਹੜੇ ਸਾਡੇ ਰਵਾਇਤੀ ਬਣਦੇ ਸੀ, ਜਾਂ ਜਿਵੇਂ ਖੀਰਾ, ਵਾਟਰਮੈਲਨ, ਖਰਬੂਜਾ, ਇਸ ਤਰ੍ਹਾਂ ਦੇ ਫਰੂਟ ਖਾਓ। ਇਹਨਾਂ ਦੀ ਸਮੂਦੀ ਬਣਾ ਕੇ ਵੀ ਤੁਸੀਂ ਲੈ ਸਕਦੇ ਹੋ। ਅੰਬ ਬਹੁਤ ਵਧੀਆ, ਉਹਦੀ ਸਮੂਦੀ ਵੀ ਬਣਾ ਸਕਦੀ ਹੈ। ਉਹਦੀ ਤੁਸੀਂ ਬਿਨਾਂ ਮਿੱਠਾ ਐਡ ਕੀਤਿਆਂ ਡਰਿੰਕਸ ਵੀ ਬਣਾ ਸਕਦੇ ਹੋ ਘਰੇ। ਵਾਟਰਮੈਲਨ, ਖੀਰਾ, ਨਿੰਬੂ, ਲੋੜ ਮੁਤਾਬਕ ਉਹਦੇ 'ਚ ਟੇਸਟ ਲਈ ਥੋੜ੍ਹਾ ਜਿਹਾ ਬਿਲਕੁਲ ਘੱਟ ਤੋਂ ਘੱਟ ਨਮਕ ਪਾਉਣਾ ਔਰ ਉਹਦੇ ਵਿੱਚ ਐਕਸਟਰਾ ਮਿੱਠਾ ਕੋਸ਼ਿਸ਼ ਕਰੋ ਕਿ ਬਿਲਕੁਲ ਨਾ ਪਾਇਆ ਜਾਵੇ, ਕਿਉਂਕਿ ਉਹ ਫਰੂਟ ਦੇ ਵਿੱਚ ਹੀ ਜਿਹੜਾ ਮਿੱਠਾ ਜਿੰਨਾ ਕੁ ਸਾਨੂੰ ਜ਼ਰੂਰਤ ਹੁੰਦੀ ਹੈ ਓਨਾ ਮਿਲ ਜਾਂਦਾ। ਮਗਰ ਉਹਦੇ ਵਿੱਚ ਵਿਟਾਮਿਨ ਔਰ ਮਿਨਰਲਸ ਜਿਹੜੇ ਸਾਨੂੰ ਮਿਲਦੇ ਨੇ, ਉਹ ਸਾਡੀ ਚਮੜੀ ਜਾਂ ਸਾਡੇ ਹੋਰ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੇ ਨੇ। ਇਸ ਕਰਕੇ ਇਹ ਡਰਿੰਕਸ ਆਪ ਵੀ, ਆਪਣੇ ਬੱਚਿਆਂ ਨੂੰ ਵੀ ਅਤੇ ਘਰ ਦੇ ਵਿੱਚ ਆਏ ਗਏ ਮਹਿਮਾਨ ਨੂੰ ਵੀ ਪਿਲਾਓ। ਕੁਝ ਜੋ ਅਸੀਂ ਫੈਸ਼ਨ ਦੇ ਵਿੱਚ ਪੈ ਗਏ ਹਾਂ ਕੋਲਡ ਡਰਿੰਕ ਦਾ, ਡੱਬਾ ਬੰਦ ਭੋਜਨਾਂ ਦੇ ਜਾਂ ਡੱਬਾ ਬੰਦ ਡਰਿੰਕਸ ਦੇ, ਉਹ ਸਾਡੀ ਸਿਹਤ ਲਈ ਇੰਨੇ ਵਧੀਆ ਨਹੀਂ ਹੈਗੇ। ਸੋ ਇਸ ਕਰਕੇ ਕਰੋ ਕਿ ਕੁਦਰਤੀ ਜਿਹੜੇ ਫਰੂਟ ਤੋਂ ਬਣਾ ਕੇ ਘਰਾਂ ਦੇ ਵਿੱਚ ਡਰਿੰਕਸ ਜਿਹੜੇ ਨੇ ਉਹ ਲਓ। ਚੁਕੰਦਰ ਬਹੁਤ ਵਧੀਆ, ਤੁਸੀਂ ਚੁਕੰਦਰ ਦੀ ਸਮੂਦੀ ਜਾਂ ਚੁਕੰਦਰ ਦਾ ਜੂਸ, ਖੀਰੇ ਦਾ ਜੂਸ, ਨਿੰਬੂ ਪਾਣੀ, ਵਾਟਰਮੈਲਨ ਅਤੇ ਖਰਬੂਜਾ ਜਾਂ ਹੋਰ ਜਿਹੜੇ ਤੁਹਾਨੂੰ ਜਿਵੇਂ ਕੋਈ ਔਰੇਂਜ ਵਗੈਰਾ ਅਗਰ ਮਿਲ ਜਾਂਦੇ ਆ ਅਤੇ ਮਸੰਮੀ ਮਿਲ ਜਾਂਦੀ ਹੈ, ਅਨਾਨਾਸ, ਨਾਰੀਅਲ, ਇਹ ਬਹੁਤ ਵਧੀਆ ਡਰਿੰਕਸ ਨੇ। ਇਹਨਾਂ ਨੂੰ ਘਰੇ ਤਿਆਰ ਕਰਕੇ ਸਾਫ਼ ਸੁਥਰੇ ਤਰੀਕੇ ਨਾਲ ਡਰਿੰਕ ਪੀਓ। ਅੱਛਾ ਤੁਹਾਡੀ ਸਿਹਤ ਵਾਸਤੇ ਵੀ ਰਹਿਣਗੇ ਅਤੇ ਬੱਚਿਆਂ ਵਾਸਤੇ ਵੀ, ਕਿਉਂਕਿ ਜ਼ਿਆਦਾ ਨਮਕ ਅਤੇ ਮਿੱਠਾ ਜਿਹੜਾ ਅਸੀਂ ਨਕਲੀ ਖੰਡ ਲੈਂਦੇ ਹਾਂ, ਉਹ ਬਹੁਤ ਸਾਡੇ ਲਈ ਨੁਕਸਾਨਦਾਇਕ ਹੁੰਦਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।